ਕੋਠੇ ਤੇ ਕਾਂ ਏ ਚੰਨ ਵੇ, ਕੋਠੇ ਤੇ ਕਾਂ ਏ, ਮਿਲਣਾ ਤਾਂ ਰੱਬ ਨੂੰ ਏ, ਹਾਏ ਮਿਲਣਾ ਤਾਂ ਰੱਬ ਨੂੰ ਏ, ਤੇਰਾ ਪਿਆਰ ਬਹਾਨਾ ਏ ਓ ਸੋਹਣਿਆ।
ਨਿਰਭੈ ਹਜੇ ਗਿਆਰਾਂ ਸਾਲ ਦੀ ਉਮਰ ਆ, ਪਰ ਗਾਇਕ ਬਹੁਤ ਸੋਹਣਾ ਵਾ, ਆਵਾਜ਼ ਬਹੁਤ ਸੋਹਣੀ ਆ।
ਹੁਣ ਸੱਧਰਾਂ ਸੌਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਅਸੀਂ ਦੇਖਦੇ ਵੀ ਜਿਨ੍ਹਾਂ ਨੂੰ ਕਦੀ ਸੁਰ ਦਾ ਨਹੀਂ ਪਤਾ ਹੁੰਦਾ, ਤਾਲ ਦਾ ਨਹੀਂ ਪਤਾ ਹੁੰਦਾ, ਤੁਸੀਂ ਉਹਨੂੰ ਮਸ਼ਹੂਰ ਕਰ ਦਿੰਦੇ ਹੋ, ਪਲੱਸ ਗ੍ਰੰਥੀ ਸਿੰਘ ਦੇ ਬੇਟੇ ਨੂੰ ਮਸ਼ਹੂਰ ਕਰਦੇ ਹੋ, ਕਿਉਂਕਿ ਤੁਹਾਡੇ ਸਾਥ ਦੀ ਲੋੜ ਆ। ਘਰ 'ਚ ਗਰੀਬੀ ਬੜੀ ਆ, ਘਰ 'ਚ ਮਾੜੇ ਹਾਲਾਤ ਵੀ ਬੜੇ ਨੇ। ਤੁਸੀਂ ਕਲਾਕਾਰ ਕਿਉਂ ਬਣਨਾ, ਪਾਠੀ ਸਿੰਘ ਕਿਉਂ ਨਹੀਂ ਬਣਨਾ?
ਹਾਂਜੀ, ਕੋਠੇ ਤੇ ਕਾਨਾ ਪਾਣੀ ਛੰਨੇ ਵਿੱਚੋਂ ਤਾਂ ਪੀਤਾ ਉਹ ਸੋਹਣਿਆ, ਪਾਣੀ ਛੰਨੇ ਵਿੱਚੋਂ ਤਾਂ ਪੀਤਾ, ਤੇਰੇ ਵਿੱਚੋਂ ਰੱਬ ਦਿਸਿਆ ਏ।
ਘਰ 'ਚ ਗਰੀਬੀ ਬੜੀ ਆ।
ਜਿੰਦ ਨਾਵੇਂ ਕਰ ਦਾਂਗਾ, ਜੱਗ ਭਾਵੇਂ ਕੁਝ ਵੀ ਕਵੇ, ਤੇ ਮੈਂ ਛੱਡਿਆ ਤੇ ਮਰ ਜਾਵਾਂਗਾ। ਉਹ ਬੜੀ ਗੁਸਤਾਖ ਹਾਂ ਤੇ ਹੋਈਆ ਗੁਸਤਾਖੀਆਂ, ਤੇਥੋਂ ਬਿਨਾਂ ਦੱਸ ਕਿਨੇ ਹੁੰਦੇ ਨੀ ਨੇ ਮਾਫੀਆਂ, ਹੋ ਮੇਰਾ ਵਾਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਅੱਜ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੌੜਾ ਵਿੱਚ ਲੈ ਕੇ ਆਏ ਆ ਤੇ ਤੁਹਾਨੂੰ ਉਸ ਪਾਠੀ ਸਿੰਘ ਜਿਹੜਾ ਕਿ ਸਰਦਾਰ ਗੁਰਦੇਵ ਸਿੰਘ, ਜਿਹੜਾ ਕਿ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਤੁਹਾਨੂੰ ਘਰ ਦੇ ਹਾਲਾਤ ਵੀ ਵਿਖਾਵਾਂਗੇ ਅਤੇ ਉਸ ਪਾਠੀ ਸਿੰਘ ਦਾ ਜਿਹੜਾ ਕਿ ਬੇਟਾ ਵਾ ਗਿਆਰਾਂ ਸਾਲ ਦਾ ਨਿਰਭੈ ਸਿੰਘ ਸਿੱਧੂ, ਉਹ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਕਹਿੰਦੇ ਵੀ ਨਿਰਭੈ ਸਿੰਘ ਦੀ ਆਵਾਜ਼ ਬਹੁਤ ਵਧੀਆ ਵਾ, ਪ੍ਰਮਾਤਮਾ ਨੇ ਇੱਕ ਉਸ ਨੂੰ ਬਹੁਤ ਸੋਹਣੀ ਉਸ ਦੀ ਮਿੱਠੀ ਆਵਾਜ਼ ਜਿਹੜੀ ਦਿੱਤੀ ਆ ਨਿਰਭੈ ਸਿੰਘ ਨੂੰ। ਉਮਰ ਸਿਰਫ ਗਿਆਰਾਂ ਸਾਲ ਆ, ਪਰ ਗਿਆਰਾਂ ਸਾਲ ਦੀ ਉਮਰ ਵਿੱਚ ਹੀ ਵੱਡੇ ਵੱਡੇ ਕਲਾਕਾਰਾਂ ਨੂੰ ਜਿਹੜਾ ਕਿ ਉਹ ਮਾਤ ਪਾਉਂਦਾ। ਤੇ ਨਿਰਭੈ ਸਿੰਘ ਸਾਡੇ ਨਾਲ ਆ। ਨਿਰਭੈ ਸਿੰਘ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਮਿੱਠੀ ਆਵਾਜ਼ ਵਿੱਚ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਜਿਹੜੇ ਗੀਤ ਦੀਆਂ, ਤੁਹਾਡਾ ਜਿਹੜਾ ਮਨਪਸੰਦ ਗੀਤ ਹੋਵੇਗਾ।
ਹਾਂ, ਹਾਂ, ਜਿੰਦ ਨਾਵੇਂ ਕਰ ਦਾਂਗਾ, ਹਾਏ ਜਿੰਦ ਨਾਵੇਂ ਕਰ ਦਾਂਗਾ, ਜੱਗ ਭਾਵੇਂ ਕੁਝ ਵੀ ਕਵੇ, ਤੇ ਮੈਂ ਛੱਡਿਆ ਤੇ ਮਰ ਜਾਵਾਂਗਾ। ਉਹ ਬੜੀ ਗੁਸਤਾਖ ਹਾਂ ਤੇ ਹੋਈਆ ਗੁਸਤਾਖੀਆਂ, ਤੇਥੋਂ ਬਿਨਾਂ ਦੱਸ ਕਿਨੇ ਹੁੰਦੇ ਨੀ ਆਹ ਨੇ ਮਾਫੀਆਂ, ਹੋ ਮੇਰਾ ਵਾਲਿਆ। ਸਿਰ ਮੇਰੇ ਦਿਆ ਸਾਈਆਂ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼। ਤੁਸੀਂ ਦੇਖ ਸਕਦੇ ਹੋ ਵੀ ਨਿਰਭੈ ਦੀ ਪਰਮਾਤਮਾ ਨੇ ਇਸ ਨੂੰ ਬਹੁਤ ਸੋਹਣੀ ਮਿੱਠੀ ਆਵਾਜ਼ ਦਿੱਤੀ ਆ। ਹੋਰ ਹੀ ਨਿਰਭੈ ਨਾਲ ਗੱਲਬਾਤ ਵੀ ਕਰਾਂਗੇ। ਅਹ ਨਿਰਭੈ, ਮੈਨੂੰ ਦੱਸੋ ਵੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਸਕੂਲ ਵਿੱਚ ਪੜ੍ਹਦੇ ਹੋ ਤੁਸੀਂ?
ਪੰਜਵੀਂ ਕਲਾਸ 'ਚ ਸਰਕਾਰੀ ਐਲੀਮੈਂਟਰੀ ਸਕੂਲ ਜੋੜਾ।
ਜੋੜੇ ਪੜ੍ਹਦੇ ਹੋ, ਠੀਕ ਹੈ। ਤੇ ਮੈਨੂੰ ਦੱਸੋ ਵੀ ਕਦੀ ਕਲਾਸ 'ਚ ਸਕੂਲ ਵਿੱਚ ਗਾਇਆ, ਤੁਹਾਡੇ ਜਿਹੜੇ ਟੀਚਰ ਨੇ, ਅਧਿਆਪਕ ਨੇ, ਉਹ ਤੁਹਾਡੇ ਬਾਰੇ ਕੀ ਕਹਿੰਦੇ ਨੇ, ਕਿੰਨੀ ਕੁ ਤੁਹਾਡੀ ਆਵਾਜ਼ ਦੀ ਤਾਰੀਫ ਕਰਦੇ ਨੇ ਉਹ?
ਜੀ, ਵਾਧੂ ਕਰਦੇ।
ਕੀ ਕਹਿੰਦੇ?
ਕਹਿੰਦੇ ਤੇਰੀ ਆਵਾਜ਼ ਕਿੰਨੀ ਸੋਹਣੀ ਹੈ। ਹਾਂਜੀ।
ਤੇ ਫਿਰ ਇਸ ਵੀ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਦੋਂ ਤਾਰੀਫ ਕਰਦੇ ਨੇ, ਪ੍ਰਿੰਸੀਪਲ ਅਧਿਆਪਕ ਤਾਰੀਫ ਕਰਦੇ ਨੇ, ਤੁਹਾਡੇ ਜਿਹੜੇ ਸਕੂਲ ਦੇ ਤੁਹਾਡੇ ਫਰੈਂਡ ਸਰਕਲ, ਤੁਹਾਡੇ ਯਾਰ ਦੋਸਤ ਨੇ, ਉਹ ਤਾਰੀਫ ਕਰਦੇ ਨੇ ਵੀ ਨਿਰਭੈ ਤੇਰੀ ਆਵਾਜ਼ ਬਹੁਤ ਸੋਹਣੀ ਆ, ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਵਾ?
ਹਾਂਜੀ, ਵਾਧੂ ਖੁਸ਼ੀ ਹੁੰਦੀ ਵਾ।
ਖੁਸ਼ੀ ਹੁੰਦੀ ਆ।
ਹਾਂਜੀ।
ਤੇ ਮੈਨੂੰ ਦੱਸੋ ਵੀ ਪੜ੍ਹਾਈ ਦੇ ਨਾਲ ਨਾਲ ਸਮਾਂ ਕਿਸ ਤਰ੍ਹਾਂ ਕੱਢ ਲੈਂਦੇ ਹੋ ਗਾਇਕੀ ਦਾ, ਰਿਆਜ਼ ਕਰਨ ਦਾ, ਉੱਧਰੋਂ ਪੜ੍ਹਾਈ ਵੀ ਉਹ ਕਰਨੀ ਹੁੰਦੀ ਆ, ਰਿਆਜ਼ ਵੀ ਕਰਨਾ ਹੁੰਦਾ, ਕਿਸ ਤਰ੍ਹਾਂ ਸਮਾਂ ਕੱਢ ਲੈਂਦੇ ਦੋਵਾਂ?
ਅਰੇ ਅੱਜ ਦੋ ਘੰਟੇ।
ਰੋਜ਼ ਦੇ?
ਹਾਂਜੀ।
ਤੇ ਮੈਨੂੰ ਦੱਸੋ ਵੀ ਰਿਆਜ਼ ਦੀ ਗੱਲ ਕਰੀਏ, ਉਸਤਾਦ ਕੌਣ ਆ? ਹਰ ਕੋਈ ਉਸਤਾਦ ਦਾ ਹੁੰਦਾ, ਕਿਸੇ ਕਹਿੰਦਾ ਉਸਤਾਦ ਤੋਂ ਬਿਨਾਂ ਨਹੀਂ ਸਿੱਖਿਆ ਜਾਂਦਾ, ਨਿਰਭੈ ਦਾ ਉਸਤਾਦ ਕੌਣ ਆ?
ਮੇਰੇ ਪਾਪਾ ਹੀ ਆ। ਹਾਂਜੀ।
ਠੀਕ, ਪਾਪਾ ਹੀ ਆ। ਤੇ ਮੈਨੂੰ ਦੱਸੋ ਵੀ ਨਿਰਭੈ ਦੇ ਪਾਪਾ ਕੀ ਕੰਮ ਕਰਦੇ ਨੇ, ਇਹ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਪਾਪਾ?
ਗ੍ਰੰਥੀ ਸਿੰਘ ਦਾ ਕੰਮ ਆ। ਹਾਂਜੀ।
ਤੇ ਮੈਨੂੰ ਦੱਸੋ ਨਿਰਭੈ, ਜੇ ਗੱਲ ਕਰੀਏ ਗ੍ਰੰਥੀ ਸਿੰਘ ਦੀ, ਤੁਹਾਡੇ ਮਨ 'ਚ ਨਹੀਂ ਵਿਚਾਰ ਹੁੰਦਾ ਵੀ ਗ੍ਰੰਥੀ ਸਿੰਘ ਦਾ ਬੇਟਾ ਵਾ, ਅਗਾਂਹ ਗ੍ਰੰਥੀ ਸਿੰਘ ਬਣਾਇਆ ਜਾਵੇ, ਗੁਰੂ ਵੱਲ ਲੱਗਿਆ ਜਾਵੇ, ਕੋਈ ਸੋਚਿਆ ਤੁਸੀਂ ਬਾਰੇ ਇਹਦੇ ਬਾਰੇ ਕੀ ਸੋਚਿਆ, ਵੱਡੇ ਹੋ ਕੀ ਬਣਨਾ ਕੀ ਹੈ?
singer.
singer ਬਣਨਾ।
ਕਲਾਕਾਰ।
ਨਹੀਂ, ਕਲਾਕਾਰ ਕਿਉਂ ਬਣਨਾ, ਪਾਠ ਸਿੰਘ ਕਿਉਂ ਨਹੀਂ ਬਣਨਾ?
ਹਾਂਜੀ। ਘਰ 'ਚ ਗਰੀਬੀ ਬੜੀ ਆ। ਹਾਂਜੀ।
ਲੋਕ ਗ੍ਰੰਥੀਆਂ ਨੂੰ ਸੇਵਾ ਦਿੰਦੇ ਨਹੀਂ, ਘੱਟ ਵੱਧ ਹੀ ਦਿੰਦੇ ਆ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਬੱਚਾ ਵਾ, ਗਿਆਰਾਂ ਸਾਲ ਉਮਰ ਆ, ਪਰ ਸੋਚ ਬਹੁਤ ਵੱਡੀ ਆ। ਉਸ ਦਾ ਕਹਿਣਾ ਵੀ ਗ੍ਰੰਥੀ ਸਿੰਘਾਂ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ। ਇਹਦੇ ਪਿਤਾ ਵੀ ਸਰਦਾਰ ਗੁਰਦੇਵ ਸਿੰਘ ਵੀ ਗ੍ਰੰਥੀ ਸਿੰਘ ਨੇ, ਇਸ ਕਰਕੇ ਇਹਦਾ ਮਨ ਆ ਵੀ ਵੱਡੇ ਹੋ ਕੇ ਗ੍ਰੰਥੀ ਨਹੀਂ ਬਣਨਾ, ਗਾਇਕ ਬਣਨਾ, ਕਲਾਕਾਰ ਬਣਨਾ। ਕਿਉਂਕਿ ਕਲਾਕਾਰਾਂ ਨੂੰ ਲੋਕ ਲੱਖਾਂ ਰੁਪਏ ਦੇ ਦਿੰਦੇ ਨੇ, ਪੂਰਾ ਮਾਨ ਮਾਨ ਸਤਿਕਾਰ ਵੀ ਦਿੰਦੇ ਨੇ, ਪਰ ਜਿਹੜਾ ਬਾਣੀ ਪੜ੍ਹਦਾ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਦਾ ਵਜ਼ੀਰ ਆ, ਉਹਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ। ਤੇ ਮੈਨੂੰ ਇਸ ਵੀ ਗੁਰਦੇ- ਅਹ ਗੱਲ ਕਰੀਏ, ਹੋਰ ਕੀ ਕੀ ਸੁਣਾਓਗੇ ਤੁਸੀਂ ਅਹ ਸੰਧੂ ਸਾਹਿਬ ਆਪਣੇ ਦਰਸ਼ਕਾਂ ਨੂੰ?
ਇਹ ਮਨਜੀਤ ਸੋਤੇ ਦਾ Song। ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾਖਲ ਕੋਈ ਚਾਰਾ, ਬੜਾ ਤੰਗ ਕਰਦਾ ਏ ਦਿਲ ਮੈਨੂੰ, ਮਾਹੀ ਵਾਸਤਾ ਰੱਬ ਦਾ ਮਿਲ ਮੈਨੂੰ। ਹੁਣ ਸੱਧਰਾਂ ਸੌਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਤੇ ਮੈਨੂੰ ਇਸ ਨੂੰ ਪੈ ਜੀ ਅਸੀਂ ਦੇਖਿਆ ਘਰ 'ਚ ਗਰੀਬੀ ਵੀ ਆ, ਅੱਜ ਵੀ ਅ, ਬਾਲਿਆਂ ਵਾਲੇ ਮਕਾਨ 'ਚ ਰਹਿ ਰਹੇ ਹੋ। ਕਦੀ ਸੋਚਿਆ ਨਹੀਂ ਵੀ ਅ, ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ? ਕਦੀ ਪਿਤਾ ਜੀ ਨੂੰ ਕਿਹਾ ਨਹੀਂ ਵੀ ਪਿਤਾ ਜੀ ਆਪਾਂ ਵੀ ਲੈਂਟਰ ਪਾ ਲਈਏ, ਵੱਡੇ ਕੋਠੇ ਪਾ ਲਈਏ?
ਹਾਂਜੀ, ਕਿਹਾ ਸੀ।
ਫਿਰ ਕੀ ਕਹਿੰਦੇ?
ਕਹਿੰਦੇ ਪੁੱਤ ਕਲਾਕਾਰ ਬਣੂਗਾ ਤੂੰ ਫੇਰ। ਹਾਂਜੀ।
ਤੇ ਕੀ ਉਹਨਾਂ ਨੂੰ ਕਿਹਾ ਨਹੀਂ ਵੀ ਗ੍ਰੰਥੀ ਸਿੰਘ ਦੀ ਡਿਊਟੀ 'ਚ ਨਹੀਂ ਸੇਵਾ ਨਿਭਾ ਕੇ ਇਹ ਇਕੱਠ- ਵੱਡੇ ਕੋਠੇ ਪਾ ਸਕਦੇ ਲੈਂਟਰ?
ਨਹੀਂ।
ਕੀ ਕਹਿੰਦੇ?
ਕਹਿੰਦੇ ਵੀ ਉਹ ਸਾਨੂੰ ਲੋਕ ਸੇਵਾ ਨਹੀਂ ਦਿੰਦੇ, ਘੱਟ ਵੱਧ ਹੀ। ਹਾਂਜੀ।
ਕੀ ਲੱਗਦਾ ਵੀ ਕਲਾਕਾਰਾਂ ਨੂੰ ਲੋਕ ਜ਼ਿਆਦਾ ਪੈਸੇ ਦਿੰਦੇ ਨੇ, ਜ਼ਿਆਦਾ ਮਾਨ ਸਤਿਕਾਰ ਦਿੰਦੇ ਨੇ ਗ੍ਰੰਥੀ ਸਿੰਘ ਸਿੰਘ ਦੇ ਨਾਲੋਂ?
ਕਲਾਕਾਰਾਂ ਨੂੰ ਹਾਂਜੀ।
ਜ਼ਿਆਦਾ ਦਿੰਦੇ ਆ। ਤੇ ਮੈਨੂੰ ਇਸ ਵੀ ਵੱਡਿਆ ਹੋ ਕੇ ਕਲਾਕਾਰ ਬਣਨਾ ਵਾ ਤੇ ਘਰ ਦੀ ਗਰੀਬੀ ਕਿਸ ਤਰ੍ਹਾਂ ਦੂਰ ਕਰੋਗੇ? ਸੁਪਨਾ ਕੀ ਦੇਖਿਆ ਨਿਰਭੈ ਨੇ, ਕੀ ਕੀ ਘਰ 'ਚ ਬਣਾਉਣਾ ਵਾ? ਘਰ
'ਚ, ਹਾਂਜੀ, ਘਰ, ਕੋਠੀ। ਹਾਂਜੀ।
ਪਿੰਡ 'ਚ?
ਹਾਂਜੀ।
ਹੋਰ?
ਹੋਰ ਇਹ ਘਰ ਦੇ ਬੂ ਗੇਟ ਲਵਾਉਣੇ। ਹਾਂਜੀ। ਤੇ ਪੱਖੇ।
ਓਕੇ।
ਹਾਂਜੀ।
ਤੇ ਦਾਦਾ ਦਾਦੀ ਨੂੰ ਕਿੰਨਾ ਕੁ ਸੁੱਖ ਦੇਣਾ ਵਾ ਵੱਡੇ ਹੋ ਕੇ ਗਾਇਕ ਬਣ ਕੇ?
ਵਾਧੂ ਦੇਣਾ, ਹਾਂਜੀ, ਵਾਧੂ ਦੇਣਾ, ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਉਮਰ ਹੈ ਹਜੇ ਗਿਆਰਾਂ ਸਾਲ ਦੀ, ਪਰ ਗੱਲਾਂ ਬਹੁਤ ਸਿਆਣੀਆਂ ਕਰਦਾ ਨਿਰਭੈ। ਉਹਦਾ ਕਹਿਣਾ ਵੀ ਪਾਠੀ ਸਿੰਘ ਬਣ ਕੇ ਨਹੀਂ ਲੈਂਟਰ ਪਾਏ ਜਾਣੇ, ਵੱਡੀ ਕੋਠੀ ਨਹੀਂ ਪਾਈ ਜਾਣੀ। ਗੁਰੂ ਦੇ ਵਜ਼ੀਰ ਕਿਹਾ ਜਾਂਦਾ ਵਾ, ਪਰ ਸਿਰਫ ਨਾਂ ਦੇ ਵਜ਼ੀਰ ਨੇ, ਘਰ ਦੇ ਹਾਲਾਤ ਦੇਖ ਲਓ। ਇਹਦਾ ਕਹਿਣਾ ਵੀ ਗਾਇਕ ਬਣਨਾ, ਵੱਡੇ ਕਲਾਕਾਰ ਬਣਨਾ, ਕਿਉਂ ਕਲਾਕਾਰਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਂਦਾ, ਨਾ ਕਿ ਵਜ਼ੀਰਾਂ, ਗੁਰੂ ਦੇ ਵਜ਼ੀਰਾਂ ਨੂੰ। ਐਸ ਕਰਕੇ ਕਲਾਕਾਰ ਬਣਨ ਦੇ ਨਾਲ ਹੀ ਘਰ ਦੀ ਗਰੀਬੀ ਨਿਕਲੂਗੀ। ਤੇ ਮੈਨੂੰ ਇਸ ਨਿਰਭੈ ਹੋਰ ਕੀ ਸੁਣਾਂਗੇ ਸਾਡੇ ਦਰਸ਼ਕਾਂ ਨੂੰ ਗੀਤ?
ਗੁਲਾਬ ਸਿੰਘ ਬਾਬੇ ਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਮਿਲਿਆਂ ਨੂੰ ਹੋ ਗਏ ਬਹੁਤ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨਿਰਭੈ ਹਜੇ ਗਿਆਰਾਂ ਸਾਲ ਦੀ ਉਮਰ ਆ, ਪਰ ਗਾਇਕ ਬਹੁਤ ਸੋਹਣਾ ਵਾ, ਆਵਾਜ਼ ਬਹੁਤ ਸੋਹਣੀ ਆ। ਅਸੀਂ ਦੇਖਦੇ ਵੀ ਜਿਨ੍ਹਾਂ ਨੂੰ ਕਦੀ ਸੁਰ ਦਾ ਨਹੀਂ ਪਤਾ ਹੁੰਦਾ, ਤਾਲ ਦਾ ਨਹੀਂ ਪਤਾ ਹੁੰਦਾ, ਤੁਸੀਂ ਉਹਨੂੰ ਮਸ਼ਹੂਰ ਕਰ ਦਿੰਦੇ ਹੋ, ਪਲੱਸ ਗ੍ਰੰਥੀ ਸਿੰਘ ਦੇ ਬੇਟੇ ਨੂੰ ਮਸ਼ਹੂਰ ਕਰਦੇ ਹੋ, ਕਿਉਂਕਿ ਤੁਹਾਡੇ ਸਾਥ ਦੀ ਲੋੜ ਆ। ਘਰ 'ਚ ਗਰੀਬੀ ਬੜੀ ਆ, ਘਰ 'ਚ ਮਾੜੇ ਹਾਲਾਤ ਵੀ ਬੜੇ ਨੇ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਅੱਜ ਵੀ ਬਾਲਿਆਂ ਵਾਲੀ ਛੱਤਾਂ ਵਿੱਚ ਰਹਿਣ ਵਾਸਤੇ ਮਜਬੂਰ ਆ ਜਿਹੜਾ ਕਿ ਪਾਠੀ ਸਿੰਘ। ਤੇ ਮੈਨੂੰ ਇਸ ਤੋਂ ਵੀ ਹੋਰ ਕਿਹੜਾ ਕਿਹੜਾ ਗੀਤ ਸੁਣਾਓਗੇ ਜਿਹੜਾ ਤੁਸੀਂ ਰਿਆਜ਼ ਵਿੱਚ ਗਾਉਂਦੇ ਹੁੰਦੇ ਹੋ?
ਸਰਦੂਲ ਸਿਕੰਦਰ ਦਾ। ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਵੇ ਹਾੜਾ ਏ, ਅੱਜ ਸਾਨੂੰ ਛੱਡ ਕਿਉਂ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਦਿਲ ਤੋੜ ਕੇ ਮੇਰਾ ਜਾਂਦੇ। ਹਾਏ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਲਿਖ ਵੱਜੀਆਂ ਲਕੀਰਾਂ ਮੋੜ ਦਿੱਤੀਆਂ।
ਬੁੱਲਾਂ ਸਾਡਿਆਂ ਦੇ ਹਸੇ ਮੋੜ ਨੇ ਤੂੰ ਭੁੱਲੀ ਸਾਡੇ ਪਿਆਰ ਦਾ, ਹਸੀ ਨੇ ਇੱਕ ਦੌਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ ਹੋਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ।
ਵਾਹ ਜੀ ਵਾਹ। ਤੇ ਮੈਨੂੰ ਦੱਸੋ ਵੀ ਨਿਰਭੈ, ਉਦੋਂ ਮਨ ਕਿੰਨਾ ਕੁ ਦੁਖੀ ਹੁੰਦਾ ਜਦੋਂ ਲੋਕ ਗੱਲਾਂ ਕਰਦੇ ਨੇ ਵੀ ਗ੍ਰੰਥੀ ਸਿੰਘ ਦਾ ਮੁੰਡਾ ਵਾ, ਪਰ ਘਰ 'ਚ ਵਧੀਆ ਘਰ ਨਹੀਂ ਬਣਾਇਆ, ਲੈਂਟਰ ਨਹੀਂ ਪਾਇਆ। ਤੇਰੇ ਯਾਰ ਦੋਸਤ ਪੜ੍ਹਦੇ ਹੋਣਗੇ ਜਿਹੜੇ, ਉਹਨਾਂ ਦੇ ਘਰ ਕਿੱਡੇ ਕੁ ਸੋਹਣੇ ਆ। ਕਦੀ ਮਨ 'ਚ ਤੇਰਾ ਵੀ ਸੁਪਨਾ ਆਇਆ ਵੀ ਮੇਰਾ ਘਰ ਵੀ ਸੋਹਣਾ ਹੋਣਾ ਚਾਹੀਦਾ?
ਹਾਂਜੀ,
ਕੀ ਕਹਿੰਦੇ ਹੁੰਦੇ ਆ?
ਉਹਨਾਂ ਦੇ ਘਰ ਵਾਧੂ ਸੋਹਣੇ ਯਾਰ। ਹਾਂਜੀ,
ਤੇ ਕਦੀ ਘਰੇ ਆ ਕੇ ਅਹ, ਪਿਤਾ ਜੀ ਨੂੰ ਕਿਹਾ, ਮੰਮਾ ਨੂੰ ਕਿਹਾ ਵੀ ਸਾਡੇ ਘਰ ਕਿਉਂ ਨਹੀਂ ਸੋਹਣੇ ਹੈਗੇ, ਅਸੀਂ ਵੀ ਕਦੋਂ ਘਰ ਬਣਾਵਾਂਗੇ?
ਕਿਹਾ ਸੀ ਵੀ ਕਹਿੰਦੇ ਗਰੀਬੀ ਬੜੀ ਘਰ 'ਚ, ਤਦ ਕਰਕੇ ਨਹੀਂ। ਹਾਂਜੀ
ਤੇ ਗੁਰੂ ਸਾਹਿਬ ਗਾੜੀ ਕਿੰਨੀ ਕੁ ਅਰਦਾਸ ਬੇਨਤੀ ਕਰਦੇ ਹੁੰਦੇ ਹੋ ਵੀ ਬਾਬਾ ਜੀ ਸਾਡੀ ਵੀ ਸੁਣਿਓ, ਸਾਡੇ ਘਰ ਵੀ ਚਰਨ ਪਾਓ ਆ ਕੇ, ਅਸੀਂ ਵੀ ਲੋਕਾਂ ਦੇ ਸੋਹਣੇ ਘਰ ਬਣਦੇ ਨੇ, ਸਾਡਾ ਘਰ ਕਦੋਂ ਬਣੂਗਾ?
ਜੀ, ਕਰ ਦਿੰਦੇ ਆ, ਇੱਕ ਅੰਮ੍ਰਿਤ ਵੇਲੇ, ਇੱਕ ਸ਼ਾਮ ਨੂੰ।
ਤੁਸੀਂ ਆਪ ਕਰਦੇ ਹੁੰਦੇ ਹੋ?
ਨਹੀਂ, ਪਾਪਾ ਤੋਂ ਵੀ ਕਰਾਈ ਦੀ ਤੇ ਆਪ ਵੀ ਕਰ ਲਈ ਦੀ।
ਗੁਰੂ ਸਾਹਿਬ ਤੇ ਕਿੰਨਾ ਕੁ ਵਿਸ਼ਵਾਸ ਹੈ ਪ੍ਰਮਾਤਮਾ ਦੇ ਉਸ ਸੱਚੇ ਪਾਤਸ਼ਾਹ ਤੇ?
ਹਾਂਜੀ, ਬੜਾ, ਬਹੁਤ ਜ਼ਿਆਦਾ।
ਕੀ ਲੱਗਦਾ ਤੁਹਾਡੀ ਗਰੀਬੀ ਦੂਰ ਕਰੂਗਾ?
ਹਾਂਜੀ, ਲੱਗਦਾ।
ਤੇ ਹੋਰ ਕਿਹੜਾ ਗੀਤ ਸੁਣਾਇਆ ਗਿਆ ਜਿਹੜਾ ਤੁਸੀਂ ਸਕੂਲ 'ਚ ਸੁਣਾਉਂਦੇ ਹੋਗੇ ਜਾਂ ਤੁਹਾਡੇ ਪ੍ਰਿੰਸੀਪਲ, ਤੁਹਾਡੇ ਅਧਿਆਪਕ ਤੁਹਾਡੇ ਗੀਤ ਸੁਣਾਉਂਦੇ ਹੋਣਗੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਆਨੰਦ ਦਾ ਸੌਂਗ ਹੈ। ਉੱਚੀਆਂ ਲੰਮੀਆਂ, ਉੱਚੀਆਂ ਲੰਮੀਆਂ ਸਬਜ਼ ਖਜੂਰਾਂ, ਤੇ ਉਹ ਪੱਤਰ ਜਿਨ੍ਹਾਂ ਦੇ ਸਾਵੇ, ਹੋ ਜਿਸ ਦਮ ਦੇ ਨਾਲ ਸਾਂਦ ਸਾਡੀ, ਤੇ ਉਹ ਦਮ ਨਜ਼ਰ ਨਾ ਆਵੇ। ਗਲੀਆਂ ਸੁੰਜ ਉਜਾੜ ਦਿਸਣ, ਗਲੀਆਂ ਸੰਜੂ ਉਜਾੜ ਦਿਸਣ, ਤੇ ਸਾਨੂੰ ਵੇੜਾ ਵੱਡ ਵੱਡ ਖਾਵੇ। ਗੁਲਾਮ ਫਰੀਦਾ, ਗੁਲਾਮ ਫਰੀਦਾ, ਉੱਥੇ ਕੀ ਬਸਣਾ, ਤੇ ਜਿੱਥੇ ਯਾਰ ਨਜ਼ਰ ਨਾ ਆਵੇ, ਤੇ ਜਿੱਥੇ ਯਾਰ ਨਜ਼ਰ ਨਾ ਆਵੇ, ਕੋਠੇ ਤੇ ਕਾਂ ਨਾ ਏ ਚੰਨ ਵੇ, ਕੋਠੇ ਤੇ ਕਾਂ ਨਾ ਏ, ਮਿਲਣਾ ਤਾਂ ਰੱਬ ਨੂੰ ਏ, ਹਾਏ ਮਿਲਣਾ ਤਾਂ ਰੱਬ ਨੂੰ ਏ, ਤੇਰਾ ਪਿਆਰ ਬਹਾਨਾ ਏ, ਓ ਸੋਹਣਿਆ ਤੇਰਾ ਪਿਆਰ ਬਹਾਨਾ ਏ। ਪਾਣੀ ਛੰਨੇ ਵਿੱਚੋਂ ਤਾਂ ਪੀਤਾ ਓ ਸੋਹਣਿਆ, ਪਾਣੀ ਛੰਨੇ ਵਿੱਚੋਂ ਤਾਂ ਪੀਤਾ, ਤੇਰੇ ਵਿੱਚੋਂ ਰੱਬ ਦਿਸਿਆ ਏ, ਤੇਰੇ ਵਿੱਚੋਂ ਰੱਬ ਦਿਸਿਆ, ਤੈਨੂੰ ਸਜਦਾ ਮੈਂ ਤਾਂ ਕੀਤਾ ਓ ਸੋਹਣਿਆ, ਤੈਨੂੰ ਸਜਦਾ ਮੈਂ ਤਾਂ ਕੀਤਾ ਓ ਸੋਹਣਿਆ, ਤੈਨੂੰ ਸਜਦਾ ਮੈਂ ਤਾਂ ਕੀਤਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀ ਕੀਤੀਆਂ ਨੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਜੌੜੇ ਦੀਆਂ ਤੇ ਸਰਦਾਰ ਗੁਰਦੇਵ ਸਿੰਘ ਜਿਹੜੇ ਕਿ ਪਾਠੀ ਸਿੰਘ ਨੇ, ਉਹਦੇ ਘਰ ਦੇ ਹਾਲਾਤ ਦਿਖਾਏ ਨੇ। ਲੋਕਾਂ ਵਾਸਤੇ ਅਰਦਾਸ ਕਰਦੇ ਨੇ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ, ਪਰ ਘਰ ਦੇ ਹਾਲਾਤ ਦੇਖ ਲਓ। ਜਦੋਂ ਅਸੀਂ ਘਰ ਦੇ ਵਿੱਚ ਐਂਟਰ ਹੋਏ ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਪਰਿਵਾਰ ਦੇ ਵਿੱਚ ਕੋਈ ਗੇਟ ਨਹੀਂ ਆ, ਉੱਥੇ ਕੋਈ ਗੇਟ ਨਹੀਂ, ਕੋਈ ਕੰਧ ਨਹੀਂ ਬਣਾਈ ਗਈ, ਸਿੱਧਾ ਜਿਹੜਾ ਮਰਜ਼ੀ ਐਂਟਰ ਐਂਟਰ ਦਾ। ਇੱਟਾਂ ਜ਼ਰੂਰ ਰੱਖੀਆਂ ਨੇ, ਪਰ ਪਰਿਵਾਰ ਕੋਈ ਇੰਨੇ ਪੈਸੇ ਨਹੀਂ ਹੈਗੇ ਵੀ ਉਹ ਕੰਧ ਕਰ ਸਕਣ ਜਾਂ ਘਰ ਦਾ ਗੇਟ ਲਾ ਸਕਣ। ਇਹ ਸਾਡੇ ਹਾਲਾਤ ਨੇ ਸਾਡੇ ਫਤਿਹ ਸਿੰਘ ਦੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਭਾਈ ਮਦਦ ਕਰੋ ਇਸ ਪਰਿਵਾਰ ਦੀ, ਸਾਰ ਜ਼ਰੂਰ ਲਿਓ ਤਾਂ ਜੋ ਕਿ ਘਰ 'ਚ ਗਰੀਬੀ ਆ, ਮਾੜੇ ਹਾਲਾਤ ਦੂਰ ਹੋ ਸਕਣ। ਜਾਂਦੇ ਨਿਰਭੈ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਆਪਣਾ ਐਡਰੈਸ ਜ਼ਰੂਰ ਦੱਸ ਦਿਓ, ਕਿੱਥੇ ਤੁਹਾਡਾ ਆ ਕੇ ਰਾਬਤਾ ਕਰੇ।
ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ, ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ।
ਤੇ ਪਤਾ ਕੀ ਇੱਥੋਂ ਦਾ ਪਿੰਡ ਦਾ ਤੁਹਾਡੇ ਦਾ?
ਇਹ ਪਿੰਡ ਦਾ ਨਾਂ ਜੋੜਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ, ਤੇ ਕਿਹੜਾ ਮਹੱਲਾ, ਗਲੀ ਗਲੀ ਕਿੱਥੇ ਘਰ ਪੈਂਦਾ?
ਹਾਂਜੀ।
ਗੁਰਦੁਆਰਾ ਸਾਹਿਬ ਲਾਗੇ?
ਹਾਂਜੀ, ਬਾਬਾ ਜੀਵਨ ਸਿੰਘ ਦੇ ਲਾਗੇ।
ਬਾਬਾ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਨਿਰਭੈ ਨੇ ਆਪਣਾ ਪਤਾ ਲਾ ਦਿੱਤਾ ਗਿਆ ਵਾ, ਜ਼ਿਲ੍ਹਾ ਤਰਨਤਾਰਨ, ਪਿੰਡ ਜੌੜਾ ਤੇ ਨੇੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਸਾਹਿਬ ਦੇ ਨੇੜੇ ਘਰ ਆ ਬਾਬਾ ਗੁਰਦੇਵ ਸਿੰਘ ਜਿਹੜੇ ਕਿ ਪਾਠੀ ਸਿੰਘ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦੀ ਗਰੀਬੀ ਜਿਹੜੀ ਆ ਨਿਕਲ ਸਕੇ, ਮਾੜੇ ਹਾਲਾਤ ਜਿਹੜੇ ਨੇ ਉਹ ਦੂਰ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।